ਟਾਈਮ ਸਵੇਰ ਦੇ ਸਾਢੇ ਛੇ ਹੋਣ ਵਾਲੇ ਆ। ਹੁਣ ਚੱਲਦੇ ਆਂਗੇ, ਇਸ਼ਨਾਨ ਕਰਦੇ ਆ ਸਰੋਵਰ ਦੇ ਵਿੱਚ ਤੇ ਫਿਰ ਇਹ ਤੋਂ ਬਾਅਦ ਮੱਥਾ ਟੇਕਣ ਚੱਲਦੇ ਆ ਠੰਡੇ ਬੁਰਜ ਦੇ ਵਿੱਚ। ਆਹ ਸਾਰਾ ਜਿਹੜਾ ਆਪਣਾ ਰਹਿਣ ਦਾ, ਇੱਥੇ ਆਪਾਂ ਰਾਤ ਰੁਕੇ ਹੋਏ ਹਾਂ। ਇੱਕ ਵੱਡਾ ਇਹ ਸ਼ੈਲਟਰ ਲਾ ਲਓ ਹਨਾ, ਟੈਂਟ ਲੱਗਿਆ ਹੋਇਆ, ਉੱਤੇ ਤਰਪਾਲ ਤਰਪੂਲ ਪਾਈ ਹੋਈ ਆ, ਵਧੀਆ ਪ੍ਰਬੰਧ ਆ। ਰਜਾਈਆਂ ਰਜੂਈਆਂ ਮਿਲ ਗਈਆਂ, ਉਹ ਤਾਂ ਆਪਾਂ ਸਲੀਪਿੰਗ ਬੈਗ ਵੀ ਆਪਣਾ ਲੈ ਕੇ ਆਏ ਸੀ। ਸਵੇਰ ਦਾ ਟਾਈਮ ਹੈਗਾ, ਸਾਰੀਆਂ ਸੰਗਤਾਂ ਜਿਹੜੀਆਂ ਹਨਾ ਉੱਠ ਕੇ, ਬਾਕੀ ਤਾਂ ਖੈਰ ਤਿੰਨ ਤਿੰਨ ਵਜੇ ਦੋ ਵਜੇ ਚੱਲ ਪੈਂਦਾ ਗਾ। ਜਿੱਥੇ ਆਪਾਂ ਹਾਲ 'ਚ ਸੁੱਤੇ ਸੀਗੇ ਉੱਥੋਂ ਵੀ ਦੋ ਕੁ ਵਜੇ ਲੱਗ ਗਏ ਸੀਗੇ ਉੱਠਣ ਤੇ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਜਾਣ। ਹੁਣ ਸਵੇਰੇ ਜਿੰਨੇ ਵੀ ਹੈਗੇ ਸਾਰੇ ਇੱਧਰ ਨੂੰ ਜਾ ਰਹੇ ਆ। ਪਿੱਛੇ ਲੰਗਰ ਜਿੰਨੇ ਉਹ ਸਾਰੇ ਪਿੱਛੇ ਰਹਿ ਗਏ, ਬਾਕੀ ਅੱਗੇ ਵੀ ਆਉਣਗੇ। ਤੇ ਇੱਧਰ ਇਹ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਆ ਗਿਆ। ਤੇ ਹੁਣ ਇੱਧਰ ਆਪਾਂ ਚੱਲਦੇ ਆਂਗੇ ਤੇ ਇਹ ਸਵੇਰ ਦਾ ਤੁਹਾਨੂੰ ਝਾਕਾ ਵਾਕਾ ਤੇ ਸਵੇਰ ਦਾ ਮਾਹੌਲ ਜਿਹੜਾ ਉਹ ਐਂ ਦਿੰਦਾ ਗਾ। ਅੱਜ ਬਾਰਾਂ ਪੋਹ ਆ, ਛੱਬੀ ਦਸੰਬਰ ਆ। ਤੇ ਹੁਣ ਆਪਾਂ ਚੱਲਦੇ ਆ, ਇਸ਼ਨਾਨ ਪਾਣੀ ਸੋਧਦੇ ਆ ਤੇ ਫੇਰ ਅੱਗੇ ਚੱਲ ਕੇ ਦਰਬਾਰ ਸਾਹਿਬ ਠੰਡੇ ਬੁਰਜ ਦੇ ਵਿੱਚ ਮੱਥਾ ਟੇਕਦੇ ਆ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਤਰੀਕ ਅੱਜ ਹੈਗੀ ਆ ਜੀ ਬਾਰਾਂ ਪੋਹ ਤੇ ਜੇ ਆਪਾਂ ਅੰਗਰੇਜ਼ੀ ਮਹੀਨਾ ਦੇਖਦੇ ਹਾਂ ਤਾਂ ਬਣਦਾ ਛੱਬੀ ਦਸੰਬਰ, ਜਿਹਨੂੰ ਕਿ ਆਪਾਂ ਸਭਾ ਦਾ ਜਿਹੜਾ ਉਹ ਵਿਚਾਰਲਾ ਦਿਨ ਕਹਿ ਦਿੰਦੇ ਆਂਗੇ। ਤੇ ਕੱਲ੍ਹ ਨੂੰ ਨਗਰ ਕੀਰਤਨ ਨੇ ਤੇ ਅੱਜ ਬਾਰਾਂ ਪੋਹ ਦਾ ਉਹ ਦਿਨ ਹੈਗਾ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਸੂਬਾ ਸਰਹੰਦ ਆਪਦੀ ਜਿਹੜੀ ਕਚਹਿਰੀ ਲਾਉਂਦਾ ਤੇ ਦੂਜਾ ਦਿਨ ਹੁੰਦਾ ਗਾ, ਦੂਜੇ ਦਿਨ ਦੀ ਜਿਹੜੀ ਕਚਹਿਰੀ ਲੱਗਦੀ ਆ ਤੇ ਕਿਵੇਂ ਫਤਵਾ ਜਾਰੀ ਕੀਤਾ ਜਾਂਦਾ ਉਹ ਜਦੋਂ ਆਪਾਂ ਸਾਰੇ ਸਥਾਨਾਂ ਦਾ ਦਰਸ਼ਨ ਮੇਲਾ ਕਰਾਂਗੇ ਹਨਾ, ਤੇ ਨਾਲ ਨਾਲ ਤੁਹਾਨੂੰ ਉਸ ਇਤਿਹਾਸ ਦਾ ਦੱਸਾਂਗੇ। ਇਸ਼ਨਾਨ ਪਾਣੀ ਆਪਾਂ ਸੋਧ ਲਿਆ, ਥੋੜ੍ਹਾ ਜਿਹਾ ਹਨੇਰਾ ਸੀ ਜਦੋਂ ਆਪਾਂ ਚੱਲੇ ਸੀਗੇ, ਉਦੋਂ ਕੋਈ ਵਿਜ਼ੀਬਿਲਟੀ ਹੈ ਨਹੀਂ ਸੀ, ਇੱਥੇ ਆਉਂਦੇ ਆਉਂਦਿਆਂ ਨੂੰ ਦਿਨ ਚੜ੍ਹ ਗਿਆ। ਤੇ ਹੁਣ ਆਪਾਂ ਇਸ਼ਨਾਨ ਪਾਣੀ ਕਰ ਲਿਆ ਤੇ ਇਹ ਤੋਂ ਬਾਅਦ ਮੱਥਾ ਟੇਕਦੇ ਹਾਂ ਤੇ ਸਥਾਨਾਂ ਦੇ ਦਰਸ਼ਨ ਕਰ ਦਿਆਂਗੇ। ਤੇ ਅੱਜ ਇੱਕ ਹੋਰ ਵੀਡੀਓ ਦੇ ਵਿੱਚ ਤੁਹਾਨੂੰ ਬੰਦੇ ਨਾਲ ਮਿਲਾਵਾਂਗੇ ਤੇ ਜਦੋਂ ਆਉਂਦਾ ਤੁਹਾਡੇ ਨਾਲ ਮਿਲਾਉਂਦੇ ਆਂਗੇ, ਖਾਸ ਬੰਦਾ ਗਾ। ਤੇ ਹੁਣ ਆਪਾਂ ਦਰਸ਼ਨ ਮੇਲਾ ਕਰਦੇ ਹਾਂ, ਮੱਥਾ ਟੇਕਦੇ ਹਾਂ ਚੱਲ ਕੇ ਠੰਡੇ ਬੁਰਜ ਦੇ ਵਿੱਚ ਤੇ ਫਿਰ ਬਾਕੀ ਸਥਾਨਾਂ ਦਾ ਦਰਸ਼ਨ ਮੇਲਾ ਕਰਦੇ ਹਾਂ ਜੀ। ਸਵੇਰੇ ਹੁਣ ਲਗਭਗ ਸਾਢੇ ਕੁ ਸੱਤ ਵਜੇ ਦਾ ਟਾਈਮ ਹੋ ਗਿਆ ਤੇ ਇੱਧਰ ਇਹ ਤੁਸੀਂ ਠੰਡੇ ਬੁਰਜ ਦੇ ਦਰਸ਼ਨ ਕਰ ਰਹੇ ਹੋ ਤੇ ਅਸੀਂ ਇੱਧਰ ਇਹ ਆਏ ਹੋਏ ਸੀ ਇੱਧਰ, ਕਿਉਂਕਿ ਨਾਲ ਹੀ ਇਹ ਭਾਈ ਮੋਤੀ ਰਾਮ ਮਹਿਰਾ ਜੀ ਪਾਰਕ ਆ ਜਾਂਦਾ। ਖੈਰ ਇਹ ਮੋਤੀ ਰਾਮ ਮਹਿਰਾ ਦਾ ਇਤਿਹਾਸ ਤੇ ਦਰਸ਼ਨ ਮੇਲਾ ਇਹ ਸਾਰੇ ਸਥਾਨਾਂ ਦਾ ਬਾਅਦ ਚ ਕਰਾਵਾਂਗੇ, ਤੇ ਪਰ ਫਿਲਹਾਲ ਸਵੇਰੇ ਮੇਰੇ ਨਾਲ ਗੁਰਪਾਲ ਸਿੰਘ ਹੀ ਆਇਆ ਇਕੱਲਾ। ਤੇ ਹਰਦੀਪ ਕਿੱਥੇ ਰਹਿ ਗਿਆ ਫਿਰ? ਤੇ ਲੱਖੀ
ਮਾਨ ਸਾਹਿਬ ਪਏ ਆ ਜੀ ਇਸ਼ਨਾਨ।
ਹਜੇ ਪਏ ਆ, ਕਿਉਂਕਿ ਲੇਟ ਉੱਠਣਗੇ ਰਾਤ ਨੂੰ, ਉਹ ਲੰਗਰ 'ਚ ਸੇਵਾ ਕਰਦੇ ਆ ਤੇ ਹੁਣ ਫੇਰ ਉੱਠ ਕੇ ਲੰਗਰਾਂ 'ਚ ਹੀ ਸੇਵਾ ਕਰਨਗੇ।
ਉਧਰ ਸਾਢੇ ਦਸ ਵਜੇ ਉੱਠਣਗੇ।
ਤੇ ਹੁਣ ਪਹਿਲਾਂ ਆਪਾਂ ਮੱਥਾ ਟੇਕ ਦਿਆਂਗੇ।
ਕੱਲ੍ਹ ਸ਼ਾਮੀ ਜਦੋਂ ਆਪਾਂ ਤੁਹਾਨੂੰ ਸੰਗਤ ਦੀ ਹਨਾ ਜਿਹੜੀ ਲਾਈਨ ਆ, ਕਤਾਰ ਆ, ਉਹ ਦਿਖਾਈ ਸੀਗੀ, ਤਾਂ ਅੱਜ ਵੀ ਜੇ ਦੇਖਦੇ ਤਾਂ ਉਨਾ ਹੀ ਹੈਗਾ। ਅੱਜ ਤਾਂ ਸਮਝੀ ਕਿਉਂਕਿ ਵਿਚਾਰਲਾ ਦਿਨ ਆ ਤਾਂ ਸੰਗਤ ਵੱਧ ਆਉਂਦੀ ਆ, ਤਾਂ ਇਹ ਲਾਈਨ ਜਿਹੜੀ ਕਤਾਰ ਆ ਉਹ ਹੋਰ ਲੰਬੀ ਹੁੰਦੀ ਜਾਊ। ਇਹ ਇੱਧਰਲੇ ਪਾਸੇ ਦੀ ਆਪਾਂ ਐਂਟਰ ਨਹੀਂ ਕਰ ਸਕਦੇ, ਉੱਪਰ ਦੀ ਘੁੰਮ ਕੇ ਆਪਾਂ ਨੂੰ ਦਰਬਾਰ ਸਾਹਿਬ ਵਾਲੇ ਪਾਸੇ ਦੀ ਹੋ ਕੇ ਫਿਰ ਉੱਧਰ ਜਾ ਕੇ ਉੱਧਰ ਲਾਈਨ 'ਚ ਲੱਗਣਾ ਪੈਣਾ। ਪਹਿਲਾਂ ਇਹ ਐਂ ਘੁੰਮੂਗੀ, ਇੱਧਰਲੇ ਪਾਸੇ ਦੀ ਘੁੰਮੂ ਲਾਈਨ, ਫਿਰ ਐਂ ਜਾ ਕੇ ਫਿਰ ਠੰਡੇ ਬੁਰਜ ਵਾਲੇ ਪਾਸੇ ਜਾਇਆ ਜਾਊਗਾ।
ਅੱਜ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਕੌਮ ਦੇ ਮਹਾਨ ਜਰਨੈਲ ਦੀ ਅਗਵਾਈ 'ਚ ਹੋਇਆ। ਮੈਂ ਇਸ ਦਰ ਤੋਂ ਇੱਕ ਇਹ ਵੀ ਅੱਜ ਕਹਿਣਾ ਚਾਹਾਂਗਾ ਕਿ ਜੇ ਭਾਰਤ ਦੇ ਦਰਜਨਾਂ ਸ਼ਹਿਰਾਂ ਦੇ ਨਾਮ ਇਹ ਫਤਿਹਗੜ੍ਹ ਸਾਹਿਬ ਹੋ ਗਿਆ ਤੇ ਉਹ ਸਿੱਖ ਕੌਮ ਦੇ ਪਹਿਲੇ ਕਹੈ ਨਾਨਕ ਸੁਣੋ ਸੰਤੋ।
ਤੇ ਇੱਥੋਂ ਇਹ ਜਿਹੜੀ ਲਾਈਨ ਹੈਗੀ ਕਤਾਰ ਉਹ ਸ਼ੁਰੂ ਹੋ ਜਾਂਦੀ ਹੈਗੀ ਉੱਪਰਲੇ ਪਾਸਿਓਂ। ਸਤਿਨਾਮ ਵਾਹਿਗੁਰੂ। ਮੱਥਾ ਆਪਾਂ ਟੇਕਿਆ ਸੀ ਠੰਡੇ ਬੁਰਜ 'ਚ ਤੇ ਇੱਕਦਮ ਹੀ ਮੌਸਮ ਚੇਂਜ ਹੋ ਗਿਆ। ਪਹਿਲਾਂ ਜਦੋਂ ਆਏ ਸੀਗੇ ਵਧੀਆ ਧੁੱਪ ਨਿਕਲੇ ਸੀ ਤੇ ਹੁਣ ਧੁੰਦ ਵਧੀਆ ਹੋ ਗਈ, ਚਾਰੇ ਪਾਸੇ ਦੇਖਦੇ ਹਾਂ ਤਾਂ ਧੁੰਦ ਹੀ ਧੁੰਦ ਆ ਗਈ। ਤੇ ਪਿਛਲੇ ਪਾਸੇ ਜੇ ਤੁਸੀਂ ਦੇਖ ਰਹੇ ਹੋ ਨਾ ਠੰਡੇ ਬੁਰਜ ਦੇ ਮਸਾਂ ਹੀ ਦਰਸ਼ਨ ਹੋ ਰਿਹਾ ਵੀ ਧੁੰਦ ਇੰਨੀ ਕੁ ਸੰਘਣੀ ਡਿੱਗ ਪਈ ਵੀ ਜਦੋਂ ਮੱਥਾ ਟੇਕ ਰਹੇ ਸੀ ਨਾ ਧੁੰਦ ਦੇ ਵਿੱਚ ਇਹ ਚੀਜ਼ ਸੋਚ ਰਹੇ ਸੀ ਵੀ ਉਦੋਂ ਕਿਵੇਂ ਦਾ ਮਾਹੌਲ ਹੋਊਗਾ ਨਾ, ਵੀ ਹੁਣ ਤਾਂ ਸਰਦ ਘੱਟ ਆ ਗਈ ਠੰਡ, ਉਦੋਂ ਇੰਨੀ ਠੰਡ ਹੋਊਗੀ। ਸਾਹਿਬਜ਼ਾਦਿਆਂ ਕੋਲੇ ਕਹਿੰਦੇ ਵੀ ਜੇ ਇਤਿਹਾਸਕਾਰਾਂ ਦੇ ਆਪਾਂ ਹਨਾ ਇਤਿਹਾਸ ਨੂੰ ਪੜ੍ਹਦੇ ਹੈਗੇ ਤਾਂ ਉਹਨਾਂ ਕੋਲੇ ਉਹੀ ਜੋੜਾ ਬਸਤਰਾਂ ਜਿਹੜਾ ਪਾਇਆ ਹੋਇਆ ਸੀਗਾ। ਤੇ ਉਸ ਟਾਈਮ ਦੇ ਵਿੱਚ ਜਦੋਂ ਠੰਡ ਲੱਗ ਗਈ ਤਾਂ ਮਾਤਾ ਜੀ ਇੱਕ ਕੱਛ ਦੇ ਵਿੱਚ ਇੱਕ ਸਾਹਿਬਜ਼ਾਦਾ ਨੂੰ ਤੇ ਦੂਸਰੀ ਕੱਛ ਦੇ ਵਿੱਚ ਦੂਸਰੇ ਸਾਹਿਬਜ਼ਾਦੇ ਨੂੰ ਲੈ ਕੇ ਨਿੱਘ ਦਿੰਦੇ ਸੀਗੇ। ਗਿਆਰਾਂ ਪੋਹ ਦੀ ਜਦੋਂ ਕੱਲ੍ਹ ਆਪਾਂ ਜ਼ਿਕਰ ਕੀਤਾ ਸੀਗਾ, ਪਹਿਲੀ ਤਰੀਕ ਸੂਬਾ ਸਰਹੰਦ ਪੇਸ਼ੀ ਪੈਂਦੀ ਆ, ਤਾਂ ਲਾਲਚ ਦੇ ਕੇ ਸ਼ਾਮ ਨੂੰ ਫੇਰ ਮਾਤਾ ਜੀ ਕੋਲ ਭੇਜ ਦਿੱਤਾ ਜਾਂਦਾ ਵੀ ਸ਼ਾਇਦ ਮਾਤਾ ਜੀ ਸਮਝਾਉਣਗੇ। ਪਰ ਮਾਤਾ ਜੀ ਰਾਤ ਨੂੰ ਫੇਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਤੇ ਬਾਕੀ ਪਾਤਸ਼ਾਹੀਆਂ ਦੀਆਂ ਸਾਖੀਆਂ ਸੁਣਾਉਂਦੇ ਆ, ਸ਼ਹੀਦ ਸਿੰਘਾਂ ਦੀਆਂ ਸਾਖੀਆਂ ਸੁਣਾਉਂਦੇ ਆ ਤੇ ਉਹਨਾਂ ਤਾਂ ਕਿ ਉਹ ਅਡੋਲ ਰਹਿਣ। ਬਾਰਾਂ ਪੋਹ ਦੀ ਜਿਹੜੀ ਬਾਰਾਂ ਪੋਹ ਦੀ ਅਗਲੇ ਦਿਨ ਤਰੀਕ ਲੱਗਦੀ ਆ, ਸੂਬਾ ਸਰਹੰਦ ਦੁਬਾਰੇ ਆਉਂਦਾ। ਤਾਂ ਇਸ ਤਰੀਕ ਦੇ ਵਿੱਚ ਜਿਹੜਾ ਨਵਾਬ ਮਲੇਰਕੋਟਲਾ ਹਨਾ ਉਹਨੂੰ ਸੱਦਿਆ ਜਾਂਦਾ, ਪਰ ਨਵਾਬ ਮਲੇਰਕੋਟਲਾ ਉੱਥੇ ਹਾਂ ਦਾ ਨਾਅਰਾ ਮਾਰਦਾ ਵੀ ਜੇਕਰ ਗੁਰੂ ਗੋਬਿੰਦ ਸਿੰਘ ਜੀ ਨਾਲ ਸਾਡੀ ਕੋਈ ਦੁਸ਼ਮਣੀ ਆ ਤਾਂ ਅਸੀਂ ਉਹ ਜੰਗ ਦੇ ਮੈਦਾਨ ਦੇ ਵਿੱਚ ਕੱਢਾਂਗੇ। ਇੱਥੇ ਉਹ ਹਾਂ ਦਾ ਨਾਅਰਾ ਮਾਰਦਾ ਤੇ ਇਹ ਤੋਂ ਬਾਅਦ ਫਿਰ ਜਿਹੜੇ ਇਹ ਸੂਬਾ ਸਰਹੰਦ ਹੁੰਦਾ ਜਾਂ ਜਿਹੜੇ ਬਾਕੀ ਆ ਗਏ, ਫਤਵਾ ਜਾਰੀ ਕੀਤਾ ਜਾਂਦਾ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ। ਜੋੜਾ ਘਰ ਇਧਰ ਸਰੋਵਰ ਦੇ ਜਿਹੜਾ ਨਾਲ ਆ ਹਨਾ, ਇੱਥੇ ਵੀ ਇੱਕ ਵੱਡਾ ਟੈਂਟ ਲਾ ਕੇ ਬਣਾਇਆ ਹੋਇਆ, ਪਰ ਅਸੀਂ ਪਰਲੇ ਪਾਸੇ ਲਾਇਆ ਸੀ। ਜਦੋਂ ਗੇਟ ਤੋਂ ਐਂਟਰੀ ਹੁੰਦੇ ਬਸ ਉੱਥੇ ਜੋੜਾ ਘਰ ਬਣਿਆ ਹੋਇਆ ਹੈਗਾ, ਅਸੀਂ ਉੱਥੇ ਜਮ੍ਹਾਂ ਕਰਾਇਆ ਸੀ ਵੀ ਜੇ ਇੱਥੇ ਕਿਸੇ ਨੂੰ ਸਰੋਵਰ ਦੇ ਨੇੜੇ ਜਮ੍ਹਾਂ ਕਰਾਉਣੇ ਆ ਇੱਥੇ ਵੀ ਹੋ ਜਾਣਗੇ। ਇੱਧਰ ਭੀੜ ਘੱਟ ਆ, ਉੱਧਰ ਰਸ਼ ਕਾਫੀ ਹੁੰਦਾ ਹੈਗਾ।
ਪ੍ਰਸ਼ਾਦਾ ਪਾਣੀ ਛਕਿਆ ਸੀ ਦਰਬਾਰ ਸਾਹਿਬ 'ਚ, ਪਹਿਲਾਂ ਆਪਾਂ ਮੱਥਾ ਟੇਕਿਆ ਸੀ ਠੰਡੇ ਬੁਰਜ ਦੇ ਵਿੱਚ, ਤੇ ਹੁਣ ਇੱਕ ਵਾਰੀ ਫਿਰ ਤੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਯੂਨੀਵਰਸਿਟੀ 'ਚ ਆਏ ਸੀ, ਕਿਉਂਕਿ ਮੋਟਰਸਾਈਕਲ ਆਪਣਾ ਇੱਥੇ ਖੜਾ ਸੀ। ਜਿਹੜੀ ਇਹ ਮੇਨ ਐਂਟਰੈਂਸ ਹੈ ਜਿੱਥੇ ਯੂਨੀਵਰਸਿਟੀ ਦਾ ਟੈਕਨੋਲੋਜੀ ਕੇਂਦਰ ਆ ਜਾਂਦਾ ਹਨਾ, ਇਹਦੇ ਬਿਲਕੁਲ ਨਾਲ ਹੀ ਮੋਟਰਸਾਈਕਲ ਇੱਥੇ ਖੜਾ ਸੀ। ਖੈਰ ਉੱਧਰੋਂ ਮੈਂ ਉਦੋਂ ਵੀਡੀਓ ਬਣਾਉਣੀ ਭੁੱਲ ਗਿਆ, ਹੁਣ ਇੱਥੇ ਆ ਕੇ ਸ਼ੁਰੂ ਕੀਤੀ ਆ। ਤੇ ਯੂਨੀਵਰਸਿਟੀ ਦੇ ਵਿੱਚ ਹੀ ਜਿਹੜਾ ਉਹ ਕਿਤਾਬਾਂ ਦੀ ਪ੍ਰਦਰਸ਼ਨੀ ਲੱਗੀ ਹੋਈ ਹੈਗੀ। ਇਹ ਤਿੰਨ ਦਿਨ ਪ੍ਰਦਰਸ਼ਨੀ ਰਹੂਗੀ ਤੇ ਸਾਰੀਆਂ ਜਿਹੜੀਆਂ ਭਾਂਤ ਭਾਂਤ ਦੀਆਂ ਕਿਤਾਬਾਂ, ਤੇ ਇੱਧਰ ਕੋਈ ਸੰਬੋਧਨ ਵਗੈਰਾ ਹਨਾ, ਸਟੇਜ ਤਿਆਰ ਕੀਤੀ ਹੋਈ ਆ, ਉਹ ਸੰਬੋਧਨ ਵਗੈਰਾ ਹੋਣਗੇ। ਆਪਾਂ ਇੱਥੇ ਬੈਠਾਂਗੇ, ਇੱਥੇ ਵਧੀਆ ਦੇਖਦੇ ਹਾਂ ਤੇ ਕੋਈ ਨਾ ਕੋਈ ਕਿਤਾਬ ਜਿਹੜੀ ਉਹ ਦੇਖਦੇ ਹਾਂ ਕਿਹੜੀ ਆਪਾਂ ਲਿਜਾ ਸਕਦੇ ਹਾਂ ਤੇ ਉਹ ਲੈ ਕੇ ਚੱਲਾਂਗੇ। ਬੇਲਿਓ ਨਿਕਲੇ ਸ਼ੇਰ ਹੰਨੇ ਹੰਨੇ ਪਾਤਸ਼ਾਹੀ ਬਾਈ ਜਗਦੀਪ ਸਿੰਘ ਦੀ ਲਿਖੀਆਂ ਹੋਈਆਂ ਨੇ। ਖੈਰ ਆਹ ਠੀਕ ਹੈ ਜੀ। ਲੱਗੇ ਪੁਸਤਕ ਫੇਅਰ ਦੇ ਵਿੱਚ ਖੈਰ ਮੈਂ ਕਿਤਾਬ ਤਾਂ ਲੱਭ ਰਿਹਾ ਸੀ ਬਾਬੇ ਤਾਰੇ ਚਾਰ ਚੱਕ, ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀਆਂ ਜਿਹੜੀਆਂ ਉਦਾਸੀਆਂ ਨੂੰ ਸੰਬੰਧਿਤ ਉਹ ਕਿਤਾਬ ਆ, ਜਿਹਦੇ ਵਿੱਚ ਢੁਕਵੀਂ ਜਾਣਕਾਰੀ ਮਿਲਦੀ ਆ ਉਦਾਸੀਆਂ ਦੀ। ਪਰ ਫਿਲਹਾਲ ਮੈਂ ਇੱਥੋਂ ਦੋ ਕਿਤਾਬਾਂ ਲਈਆਂ ਨੇ, ਇੱਕ ਤਾਂ ਵੀਰ ਦਰਸ਼ਨ ਭਾਈ ਵੀਰ ਸਿੰਘ ਜੀ ਦੇ ਭਾਗ ਦੋ ਦੇ ਵਿੱਚ ਆਉਂਦੀ ਆ, ਦੂਜਾ ਭਾਗ ਥੱਲੇ ਦੇ ਪਹਿਲਾ ਭਾਗ ਆ, ਤੇ ਪੁਰਾਤਨ ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਕਈ ਵਾਰ ਇਹ ਹੁੰਦਾ ਸਫ਼ਰ ਕਰਦਿਆਂ ਨੂੰ ਕੋਈ ਇਤਿਹਾਸ ਦੇ ਵਿੱਚ ਪਤਾ ਲੱਗਦਾ, ਤੇ ਆਹ ਬਾਈ ਵਰਗੇ ਦੀ ਸੀਗੀ ਗੁਰੂ ਗੁਰੂ ਸਰ ਪੁਸਤਕ ਭੰਡਾਰ, ਗੁਰੂ ਕੀ ਕਾਂਸ਼ੀ ਤਲਵੰਡੀ ਸਾਬੋ, ਤਲਵੰਡੀ ਸਾਬੋ ਵਾਲਿਆਂ ਤੋਂ ਲੈ ਕੇ ਆਏ ਕਿਤਾਬਾਂ। ਤੇ ਬਾਕੀ ਜੇ ਕੋਈ ਲਿਟਰੇਚਰ ਹਨਾ ਕਦੇ ਲੋੜ ਵੀ ਪੈਂਦੀ ਆਪਾਂ ਇੱਥੋਂ ਇਹਨਾਂ ਤੋਂ ਲੈ ਲਾਂਗੇ। ਤੇ ਇਹ ਸਾਰੀਆਂ ਅਲੱਗ-ਅਲੱਗ ਜਿਹੜੀਆਂ ਉਹ ਲਾਈਆਂ ਹੋਈਆਂ ਨੇ ਇਹਨਾਂ ਨੇ ਜਗ੍ਹਾ ਜਗ੍ਹਾ ਤੋਂ ਆ ਕੇ, ਜਿੱਥੋਂ ਵੀ ਕੋਈ ਕਿਤਾਬਾਂ ਵਾਲਾ ਆਉਂਦਾ ਗਾ। ਤੇ ਹੁਣ ਇੱਥੋਂ ਆਪਾਂ ਦੇਖਦੇ ਹਾਂ ਕਿ ਹੋਰ ਕਿਤਾਬ ਹੱਟ, ਉਹ ਖੈਰ ਖਾਸਾ ਫੇਮਸ ਆ ਬਾਈ ਇੰਸਟਾਗ੍ਰਾਮ ਤੇ, ਮੂਸੇ ਪਿੰਡ ਦਾ ਗਾ। ਤੇ ਹੋਰ ਦੇਖਦੇ ਹਾਂ ਜੇ ਆਪਾਂ ਨੂੰ ਹੁਣ ਮਿਲਦੀ ਆ ਬਾਬੇ ਤਾਰੇ ਚਾਰ ਚੱਕ ਤਾਂ ਆਪਾਂ ਜ਼ਰੂਰ ਲੈ ਕੇ ਚੱਲਾਂਗੇ। ਇੱਥੋਂ ਕਿਤਾਬਾਂ ਆਪਾਂ ਕਈ ਖਰੀਦ ਲਈਆਂ, ਖੈਰ ਮੈਨੂੰ ਦੋ ਕਿਤਾਬਾਂ ਚਾਹੀਦੀਆਂ ਸੀਗੀਆਂ ਜਿਹੜੀਆਂ ਮੇਨ ਸੀਗੀਆਂ। ਇੱਕ ਤਾਂ ਇੰਗਲਿਸ਼ ਦੇ ਵਿੱਚ ਛਪੀ ਹੋਈ ਆ ਟਰੈਵਲ ਵਿਦ ਗੁਰੂ ਨਾਨਕ, ਉਹ ਹੁਣ ਚਲੋ ਇੱਥੋਂ ਬਾਈ ਵਰਗਿਆਂ ਦਾ ਕੰਟੈਕਟ ਨੰਬਰ ਮਿਲ ਗਿਆ ਤੇ ਉਹਨਾਂ ਨਾਲ ਰਾਬਤਾ ਕਰਕੇ ਫਿਰ ਮੰਗਾਵਾਂਗੇ। ਤੇ ਦੂਜੀ ਸੀਗੀ ਜਿਹੜੀ ਪੰਜਾਬੀ ਦੇ ਵਿੱਚ ਆ ਗਈ ਉਹ ਬਾਬੇ ਤਾਰੇ ਚਾਰ ਚੱਕ ਜਿਹੜੀ ਕਿਤਾਬ, ਉਹ ਵੀ ਨਹੀਂ ਮਿਲੀ। ਚਲੋ ਉਹ ਵੀ ਇਹਨਾਂ ਨੇ ਕਹਿ ਤਾ, ਕਹਿੰਦੇ ਸਾਡੇ ਕੋਲ ਉੱਥੇ ਤਾਂ ਹੈਗੀ ਆ ਪਰ ਉਹਦੀ ਸੇਲ ਨਹੀਂ ਹੈਗੀ, ਤਾਂ ਕਰਕੇ ਅਸੀਂ ਕਹਿੰਦੇ ਲੈ ਕੇ ਨਹੀਂ ਆਉਂਦੇ, ਵੀ ਤੁਹਾਨੂੰ ਅਸੀਂ ਕੋਰੀਅਰ ਕਰ ਦਾਂਗੇ। ਵੱਡੀ ਗੱਲ ਆ, ਖੈਰ ਮੈਨੂੰ ਮਿਲ ਜਾਣਾ, ਕਿਉਂਕਿ ਬਹੁਤ ਪਹਿਲਾਂ ਵੀ ਮੈਂ ਇਹ ਕਈ ਕਿਤਾਬਾਂ ਲੱਭੀਆਂ ਨੇ। ਸਫ਼ਰ ਕਰਦਿਆਂ ਤਾਂ ਜ਼ਰੂਰੀ ਮੈਨੂੰ ਲੱਗਦਾ ਹੁੰਦਾ ਕਿ ਕਿਤਾਬਾਂ ਦਾ ਪੜ੍ਹਨਾ ਜਾਂ ਫਿਰ ਇਤਿਹਾਸ ਦੇ ਨਾਲ ਜੁੜੇ ਰਹਿਣਾ ਜ਼ਰੂਰੀ ਹੋ ਜਾਂਦਾ, ਤਾਂ ਹੀ ਆਪਾਂ ਨੂੰ ਜਿਹੜੀਆਂ ਥਾਵਾਂ ਨੇ ਉਹਨਾਂ ਦਾ ਪਤਾ ਲੱਗਦਾ ਰਹਿੰਦਾ। ਜਿਵੇਂ ਹੁਣ ਜੇਕਰ ਗੱਲ ਕਰਦੇ ਹਾਂ ਆਪਾਂ ਮਹਾਰਾਣੀ ਜਿੰਦਾ ਦੀ, ਜੇ ਹੁਣ ਨੇਪਾਲ ਦੇ ਵਿੱਚ ਜਾਵਾਂਗੇ ਤਾਂ ਉੱਥੇ ਨੇਪਾਲ ਦੇ ਵਿੱਚ ਚਨਾਰ ਦੇ ਕਿਲ੍ਹੇ ਤੋਂ ਮਹਾਰਾਣੀ ਜਿੰਦਾ ਦੇ ਜਾਣ ਤੋਂ, ਚਨਾਰ ਦੇ ਕਿਲ੍ਹੇ ਚੋਂ ਨਿਕਲਣ ਦਾ ਤੇ ਨੇਪਾਲ ਤੱਕ ਜਾਣ ਦਾ ਸਫ਼ਰ ਆਪਾਂ ਤਾਂ ਹੀ ਤੁਹਾਡੇ ਨਾਲ ਤੁਹਾਨੂੰ ਸਾਂਝਾ ਕਰ ਸਕਾਂਗੇ ਜੇ ਆਪਾਂ ਉਹ ਪੜ੍ਹਿਆ ਹੋਊ ਕਿਤੋਂ ਸੁਣਿਆ ਹੋਊਗਾ। ਸੋ ਇਹ ਚੀਜ਼ਾਂ ਵੱਡੀਆਂ ਨੇ, ਕਿਤਾਬਾਂ ਨਾਲ ਜੁੜੇ ਰਹਿਣਾ ਤੇ ਵਧੀਆ ਚੀਜ਼ ਆ ਇਹ। ਖੈਰ ਚਾਹੇ ਜ਼ਿੰਦਗੀ ਦੇ ਵਿੱਚ ਘੱਟ ਪੜ੍ਹ ਲਓ, ਦਿਨ ਦੇ ਵਿੱਚ ਇੱਕ ਪੇਜ ਪੜ੍ਹ ਲਓ, ਪਰ ਕਿਤਾਬ ਚੰਗੀ ਪੜ੍ਹੋ ਜ਼ਰੂਰ। ਤੇ ਵਧੀਆ ਇੱਥੇ ਖੈਰ ਇਹਨਾਂ ਨੇ ਪ੍ਰਦਰਸ਼ਨੀ ਲਾਈ ਹੋਈ ਸੀ, ਜ਼ਿਆਦਾਤਰ ਜਿਹੜਾ ਉਹ ਪੰਜਾਬੀ ਲਿਟਰੇਚਰ ਆ ਤੇ ਇੱਕ ਜਿਹੜੀ ਸ਼ੌਪ ਆ ਗਈ ਉਹ ਇਕੱਲੇ ਇੰਗਲਿਸ਼ ਲਿਟਰੇਚਰ ਦੇ, ਕਿਉਂਕਿ ਬਹੁਤ ਸਾਰੀਆਂ ਇੱਦਾਂ ਦੀਆਂ ਕਿਤਾਬਾਂ ਹੈਗੀਆਂ ਨੇ ਜਿਹੜੀਆਂ ਉਹ ਇੰਗਲਿਸ਼ ਦੇ ਵਿੱਚ ਹੀ ਪਬਲਿਸ਼ ਹੋਈਆਂ ਨੇ। ਇੱਧਰ ਭਾਈ ਵੀਰ ਸਿੰਘ ਜੀ ਦਾ ਸਾਰਾ ਲਿਟਰੇਚਰ ਆ ਜਿੰਨਾ ਤੋਂ ਆਪਾਂ ਲੈ ਕੇ ਆਏ ਹੈਗੇ ਭਾਈ ਵੀਰ ਸਿੰਘ ਜੀ ਦੀਆਂ ਕਿਤਾਬਾਂ, ਚਾਲੀ ਪਰਸੈਂਟ ਦੀ ਜਿਹੜੀ ਡਿਸਕਾਊਂਟ ਹੈਗਾ ਉਹ ਲੱਗਿਆ ਹੋਇਆ ਸੀਗਾ।
ਭੱਜਦਾ ਕਾਹਤੋਂ ਕੈਮਰੇ ਤੋਂ, ਐਂ ਦੱਸ ਪਹਿਲਾਂ ਤਾਂ, ਹੈਂ ਦੱਸ, ਉਹ ਕੁਛ ਤਾਂ ਬੋਲ।
ਕੁਛ ਕੁਛ ਨਹੀਂ।
ਭੱਜਦਾ ਕਾਹਤੋਂ ਆ? ਜਦੋਂ ਇਹਦੇ ਕੰਨੀ ਕੈਮਰਾ ਜਾਂਦਾ ਪਰਾਂ ਭੱਜ ਜਾਂਦਾ, ਚੱਕਰ ਕੀ ਆ? ਅੱਛਾ ਠੀਕ ਹੈ, ਚੱਲੀਏ ਆਪਾਂ ਹੁਣ ਇੱਥੋਂ ਕਿਤੇ ਚਾਹ ਪੀਣੀ ਫਿਰ?
ਚਲੋ ਜੀ, ਚਾਹ ਪੀ ਲੈਣੇ ਆ।
ਹੈਂ, ਨੀਂਦ ਆਈ ਜਾਂਦੀ ਹੈ ਤੇ ਅੱਖਾਂ 'ਚ ਤੇਰੀ ਨੀਂਦ ਡੁੱਲੀ ਜਾਂਦੀ ਹੈ, ਅਜੇ ਸੁਸਤੀ ਪੈ ਗਈ ਹੈ ਨਾ।
ਅੱਠ ਵਜੇ ਦਾ ਸੁੱਤੇ ਆ, ਹੁਣ ਪਰੌਂਠੇ ਖਾ ਕੇ ਤਾਂ ਨੀਂਦ ਹੀ ਆਊ।
ਠੀਕ ਹੈ ਠੀਕ ਹੈ ਠੀਕ ਹੈ, ਚਲੋ ਜੀ ਚਾਹ ਪਾਣੀ ਛਕ ਲਈਏ।
ਕਿਹੜੀ ਤੂੰ ਬੁੱਕ ਕਹਿੰਦਾ?
ਕਿਤਾਬਾਂ ਖਰੀਦ ਕੇ ਤਾਂ ਆ ਗਏ, ਪਰ ਇੱਥੇ ਬੰਦਾ ਲੱਭਿਆ ਜਾ ਰਿਹਾ। ਪਾਣੀ ਵਾਲੀ ਟੈਂਕੀ ਦੀ ਲੋਕੇਸ਼ਨ ਦੱਸੀ ਸੀ, ਟੈਂਕੀ ਪਿੱਛੇ ਲੰਘ ਗਈ ਤੇ ਹੁਣ ਲੈ ਵੀ ਲੱਭੀਏ ਬੰਦਾ ਕਿੱਥੇ ਜੇ ਆ। ਨਿਸ਼ਾਨੀ ਦਿੱਤੀ ਆ ਮੈਨੂੰ ਬਾਈ ਨੇ, ਕਹਿੰਦਾ ਕੜੀ ਪਕੌੜਿਆਂ ਦਾ ਲੰਗਰ ਆ ਲੈ ਉੱਥੇ। ਵੀ ਹੁਣ ਮੈਂ ਲੰਗਰ ਹੈ ਕਿੱਥੇ ਲੱਭਾਂ?
ਆਪੋ ਆਪਣਾ ਬੁਰਸ਼ ਲਿਓ ਭਾਈ, ਦੰਦ ਬਣਾ ਦਿਆਂਗੇ ਦੁੱਧ ਵਰਗੇ ਚਿੱਟੇ।
ਪਿੱਛੋਂ ਆਪਾਂ ਕਾਦੇ ਲੱਭਦੇ ਆਏ ਆ, ਇੱਥੋਂ ਪਹਿਲਾਂ ਯੂਨੀਵਰਸਿਟੀ ਦੇ ਗੇਟ ਤੋਂ ਗਏ ਸੀਗੇ ਤੇ ਬਾਈ ਹੁਣ ਦੂਜੇ ਪਾਸੇ ਜਮਾਂ ਸਾਹਮਣੇ ਹੋਏ ਇੱਥੇ ਖੜੇ ਸੀਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਠਾਕ ਹੋ?
ਆ ਬਾਈ ਜੀ ਸਿੱਖ ਟਰੈਵਲਰ ਮਿਲੇ ਨੇ ਆਪਾਂ ਨੂੰ ਇੱਥੇ।
ਹਾਂ ਹਾਂਜੀ।
ਤੁਸੀਂ ਬਾਈ ਜੀ ਨੂੰ ਅਕਸਰ ਦੇਖਦੇ ਰਹਿੰਦੇ ਹੋਵੋਗੇ, ਬੜੇ ਔਖੇ ਦਰਸ਼ਨ ਹੁੰਦੇ ਹੈਗੇ ਆ।
ਬਸ ਬਸ ਬਸ। ਸਾਡੀ ਸਲਾਹ ਸੀ ਪਹਿਲਾਂ ਇਕੱਠੇ ਆਉਣ ਦੀ, ਬਸ ਸਾਡਾ ਟਾਈਮ ਜਾਨੀ ਮੈਚ ਕੀਤਾ ਤਾਂ ਕਰਕੇ, ਪਰ ਅਸੀਂ ਐਂਡ ਤੇ ਆ ਕੇ ਇੱਥੇ ਇਕੱਠੇ ਹੋ ਗਏ, ਹਨਾ।
ਠੀਕ ਹੈ ਜੀ, ਹਾਂ ਇਕੱਠੇ ਹੋ ਹੀ ਗਏ। ਬਹੁਤ ਡਿਮਾਂਡ ਆ ਰਹੀ ਸੀ ਬਾਈ ਮਿਲ ਲਓ ਮਿਲ ਲਓ, ਅੱਡ ਅੱਡ ਤੁਰੇ ਫਿਰਦੇ ਹੋਗੇ ਤੇ ਫਿਰ ਡਿਮਾਂਡ ਤੇ ਹਨਾ ਪੂਰੇ ਉਤਰ ਗਏ ਆਪਾਂ।
ਹਾਂ ਹਾਂ, ਅੱਛਾ, ਨਹੀਂ ਨਹੀਂ, ਠੀਕ ਹੈ ਠੀਕ ਹੈ ਵੀਰੇ।
ਮਿਲ ਅਸਲ 'ਚ ਗੱਲਬਾਤ ਸਾਡੀ ਡੇਲੀ ਹੁੰਦੀ ਰਹਿੰਦੀ ਹੈਗੀ, ਪਰ ਇਹ ਨਾਗਾਲੈਂਡ ਵਾਲੇ ਆ ਤੇ ਅਸੀਂ ਕਿਤੇ ਵਾਲੇ ਵੀ।
ਹਾਂ, ਗੱਲਬਾਤ ਸਾਡੀ ਹੁੰਦੀ ਰਹਿੰਦੀ ਆ। ਨਾਗਾਲੈਂਡ ਮਨੀਪੁਰ ਵਾਲੇ।
ਹਾਂ, ਹੁਣ ਉਹ ਫਿਰ ਵਿਚਾਲੇ ਰੋਕ ਕੇ ਸੀਰੀਜ਼ ਇੱਕ ਵਾਰੀ।
ਉਹ ਵਿਚਾਲੇ ਰੋਕਤਾ ਕੰਮ ਤੇ ਉਹ ਫਿਰ ਹਜੇ ਵਲੌਗ ਜੇ ਪਏ ਨੇ ਯਾਰ ਦਸ ਪੰਦਰਾਂ, ਮੈਂ ਕਿਹਾ ਫਿਰ ਇਹਨਾਂ ਵੀਡੀਓ ਤੋਂ ਬਾਅਦ ਫਿਰ ਉਹ ਸ਼ੁਰੂ ਕਰ ਦਾਂਗੇ।
ਠੀਕ ਹੈ, ਬਾਅਦ ਚ ਆਉਣਗੇ ਫਿਰ ਉਹ ਆਉਣਗੇ।
ਹਾਂ, ਫਿਰ ਉਹ ਤਾਂ ਲੰਬੀ ਜਾਣਗੇ ਹਜੇ ਤਾਂ ਕਰਕੇ।
ਠੀਕ ਹੈ ਜੀ, ਠੀਕ ਹੈ ਠੀਕ ਹੈ। ਚਲੋ ਜੀ ਹੁਣ ਅਸੀਂ ਕਰਦੇ ਹਾਂ ਦਰਸ਼ਨ ਮੇਲਾ ਤੇ ਨਾਲ ਤੁਹਾਨੂੰ ਫਿਰ ਕਰਵਾਉਂਦੇ ਹਾਂ ਤੇ ਬਾਅਦ ਚ ਗੱਲਾਂ ਬਾਤਾਂ ਆਪਾਂ ਆਪਦੀਆਂ ਕਰਦੇ ਰਹਿੰਦੇ ਹੈਗੇ। ਹਾਂ ਹਾਂ।
ਹੈਂ, ਰੰਗ ਹੀ ਵਧੀਆ ਚੱਕ ਰਿਹਾ।
ਸੰਗਤ ਦਾ ਠਾਠਾ ਮਾਰਦਾ ਇਕੱਠ, ਸਫਰੇ ਸ਼ਹਾਦਤ ਲੰਘਣ ਦੇ ਵਿੱਚ ਥੋੜ੍ਹੀ ਪਰੇਸ਼ਾਨੀ ਤਾਂ ਹੁੰਦੀ ਆ, ਪਰ ਇਹ ਪਰੇਸ਼ਾਨੀ ਜਦੋਂ ਆਪਾਂ ਦਰਸ਼ਨ ਮੇਲਾ ਕਰਨਾ ਹੁੰਦਾ ਇਹ ਪਰੇਸ਼ਾਨੀਆਂ ਛੋਟੀਆਂ ਹੋ ਜਾਂਦੀਆਂ ਨੇ। ਸਾਹਮਣੇ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦਰਬਾਰ ਸਾਹਿਬ ਦੇ, ਤੇ ਇਹ ਉਹ ਸਥਾਨ ਹੈ ਜਿੱਥੇ ਭੋਰਾ ਸਾਹਿਬ ਭੋਰਾ ਸਾਹਿਬ ਦੇ ਵਿੱਚ ਉਹ ਨੀਹਾਂ ਮੌਜੂਦ ਨੇ ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਚਿੰਨ ਦਿੱਤਾ ਗਿਆ। ਚਿੰਨ ਦਿੱਤੇ ਜਾਣ ਤੋਂ ਬਾਅਦ ਵੀ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਤੇ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਸਾਹਮਣੇ ਇੱਕ ਲੰਬੀ ਲਾਈਨ ਤੋਂ ਬਾਅਦ ਦਰਸ਼ਨ ਕਰਕੇ ਆਏ ਹਾਂ। ਇਹਨਾਂ ਦਿਨਾਂ ਦੇ ਵਿੱਚ ਫੋਟੋਗ੍ਰਾਫੀ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਆਪਾਂ ਕਰਦੇ ਨਹੀਂ, ਕਿਉਂਕਿ ਮਨਾਹੀ ਹੁੰਦੀ ਹੈ ਉਹਦੇ ਵਿੱਚ। ਬਾਕੀ ਤੁਸੀਂ ਪੂਰੀ ਸੀਰੀਜ਼ ਹੈ ਜਿਹੜੀ ਆਪਣੇ ਉਹ ਚੈਨਲ ਤੇ ਜਾ ਕੇ ਦੇਖ ਸਕਦੇ ਹੋਗੇ। ਗੁਰਦੁਆਰਾ ਸਾਹਿਬ ਦਾ ਦਰਸ਼ਨ ਮੇਲਾ ਕਰਿਆ ਸੀ ਆਪਾਂ। ਪਹਿਲਾਂ ਸਭ ਤੋਂ ਪਹਿਲਾਂ ਸਵੇਰੇ ਸਰੋਵਰ 'ਚ ਇਸ਼ਨਾਨ ਪਾਣੀ ਕਰਕੇ ਠੰਡੇ ਬੁਰਜ ਦੇ ਦਰਸ਼ਨ ਕੀਤੇ। ਇਹ ਤੋਂ ਬਾਅਦ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੇ ਭੋਰਾ ਸਾਹਿਬ ਦੇ ਦਰਸ਼ਨ ਕੀਤੇ, ਉਹ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ। ਦਸ ਪੋਹ ਨੂੰ ਕੋਤਵਾਲੀ ਮੋਰਿੰਡੇ ਤੋਂ ਇੱਥੇ ਲਿਆਂਦਾ ਗਿਆ ਸੀ। ਗਿਆਰਾਂ ਪੋਹ ਨੂੰ ਪਹਿਲੀ ਜਿਹੜੀ ਸੂਬੇ ਸਰਹੰਦ ਦੀ ਪੇਸ਼ੀ ਹੈ ਜਿਹੜੀ ਉਹਨੇ ਆਪਦੀ ਕਚਹਿਰੀ ਲਾਈ ਹੁੰਦੀ ਹੈਗੀ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਉੱਥੇ ਲਾਲਚ ਦਿੱਤੇ ਗਏ।
ਤੇ ਡਰਾਇਆ ਗਿਆ ਤਾਂ ਕਿ ਉਹ ਜਿਹੜਾ ਸਿੱਖ ਧਰਮ ਛੱਡ ਕੇ ਮੁਗਲ ਧਰਮ ਨੂੰ ਕਬੂਲ ਲੈਣ। ਉਹਨਾਂ ਨੂੰ ਇਹ ਤੱਕ ਵੀ ਕਿਹਾ ਗਿਆ ਕਿ ਅਸੀਂ ਸਾਰਾ ਸਿੱਖ ਪੰਥ ਖਤਮ ਕਰਤਾ, ਤੁਹਾਡੇ ਜਿਹੜੇ ਵੱਡੇ ਭਰਾ ਗਏ ਹਨਾ ਉਹ ਜੰਗ ਦੇ ਵਿੱਚ ਮਾਰ ਦਿੱਤੇ ਗਏ ਨੇ, ਤੇ ਇਹ ਹੋਰ ਬਾਕੀ ਜਿਹੜੇ ਡਰਾਵੇ ਆ ਉਹ ਦਿੱਤੇ ਗਏ ਆ। ਤੇ ਦਸ ਪੋਹ ਨੂੰ, ਗਿਆਰਾਂ ਪੋਹ ਨੂੰ ਫੇਰ ਮਾਤਾ ਜੀ ਕੋਲ, ਮਾਤਾ ਗੁਜਰ ਕੌਰ ਜੀ ਕੋਲ ਇੱਥੇ ਠੰਡੇ ਬੁਰਜ ਦੇ ਵਿੱਚ ਲਿਆ ਦਿੱਤਾ ਜਾਂਦਾ ਰਾਤ ਨੂੰ, ਤਾਂ ਕਿ ਮਾਤਾ ਜੀ ਉਹਨਾਂ ਨੂੰ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਹੁੰਦਾ ਮਾਤਾ ਜੀ ਸਮਝਾਉਣਗੇ, ਜਾ ਕੇ ਮਾਤਾ ਜੀ ਨੂੰ ਸਾਰੀ ਗੱਲ ਦੱਸਣਗੇ। ਤੇ ਗਿਆਰਾਂ ਪੋਹ ਨੂੰ ਦੁਬਾਰੇ ਜਿਹੜੀ ਉਹ ਕਚਹਿਰੀ ਲੱਗਦੀ ਆ ਸੂਬੇ ਸਰਹੰਦ ਦੀ ਵਜ਼ੀਰ ਖਾਨ ਦੀ, ਜਿਹਦੇ ਵਿੱਚ ਸੁੱਚਾ ਨੰਦ ਵੀ ਹੁੰਦਾ ਤੇ ਨਵਾਬ ਮਲੇਰਕੋਟਲਾ ਨੂੰ ਸੱਦਿਆ ਜਾਂਦਾ। ਨਵਾਬ ਮਲੇਰਕੋਟਲਾ ਇੱਥੇ ਆਉਂਦਾ, ਉਹਨੂੰ ਤਾਂ ਸੱਦਣ ਦਾ ਕਾਰਨ ਇਹ ਹੁੰਦਾ ਕਿ ਜਿਹੜਾ ਨਵਾਬ ਮਲੇਰਕੋਟਲੇ ਦਾ ਭਰਾ ਹੁੰਦਾ ਗਾ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਤੀਰ ਨਾਲ ਚਮਕੌਰ ਦੇ ਯੁੱਧ ਦੇ ਵਿੱਚ ਉਹ ਮਰ ਗਿਆ ਹੁੰਦਾ, ਤੇ ਵੀ ਸ਼ਾਇਦ ਨਵਾਬ ਮਲੇਰਕੋਟਲਾ ਜਿਹੜਾ ਹਨਾ ਗੁੱਸੇ 'ਚ ਆਊਗਾ। ਉਹਨੂੰ ਕਿਹਾ ਵੀ ਇਹੀ ਜਾਂਦਾ ਕਿ ਇਹਨਾਂ ਦੇ ਪਿਓ ਨੇ ਜਿਹੜਾ ਤੁਹਾਡੇ ਭਰਾ ਦਾ ਕਤਲ ਕੀਤਾ ਗਾ, ਤੁਸੀਂ ਦੱਸੋ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ। ਤਾਂ ਨਵਾਬ ਮਲੇਰਕੋਟਲਾ ਜਿਹੜਾ ਉੱਥੇ ਹਾ ਦਾ ਨਾਰਾ ਮਾਰਦਾ ਗਾ, ਹੱਕ ਦੇ ਵਿੱਚ ਬੋਲਦਾ ਕਿ ਇਹਨਾਂ ਬੱਚਿਆਂ ਨਾਲ ਆਪਣਾ ਕੋਈ ਨਹੀਂ ਹੈ, ਜੇਕਰ ਗੁਰੂ ਗੋਬਿੰਦ ਸਿੰਘ ਜੀ ਨਾਲ ਮੇਰਾ ਕੋਈ ਜੰਗੀ ਵੈਰ ਹੈ ਤਾਂ ਉਹ ਯੁੱਧ ਦੇ ਮੈਦਾਨ ਤੱਕ ਸੀਮਤ ਆ, ਤੇ ਵੀ ਇਹਨਾਂ ਨੂੰ ਕੋਈ ਵੀ ਸਜ਼ਾਵਾਂ ਨਾ ਦਿੱਤੀਆਂ ਜਾਣ, ਤੇ ਉਹ ਉੱਥੋਂ ਚਲਾ ਜਾਂਦਾ। ਪਰ ਫਿਰ ਵੀ ਜਿਹੜੇ ਇਹ ਨਵਾਬ ਵਜ਼ੀਰ ਖਾਂ ਹੁੰਦਾ ਜਾਂ ਜਿਹੜੇ ਬਾਕੀ ਹੁੰਦੇ ਹੈਗੇ ਤੇ ਫਤਵਾ ਜਾਰੀ ਕਰਦੇ ਹੈਗੇ। ਜਦੋਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸਿੱਖ ਧਰਮ ਛੱਡ ਕੇ ਮੁਗਲ ਧਰਮ ਕਬੂਲ ਨਹੀਂ ਕਰਦੇ, ਝੁਕਦੇ ਨਹੀਂ, ਤਾਂ ਫਿਰ ਫਤਵਾ ਜਾਰੀ ਕੀਤਾ ਜਾਂਦਾ ਕਿ ਇਹਨਾਂ ਨੂੰ ਹੁਣ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਊਗਾ। ਬਾਰਾਂ ਪੋਹ ਦੀ ਰਾਤ ਆਉਂਦੀ ਆ, ਉਹ ਆਖਰੀ ਰਾਤ ਸੀ ਜਦੋਂ ਜਗਤ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਇਕੱਠੇ ਰਹੇ। ਹੁਣ ਜੇ ਆਪਾਂ ਦੇਖਦੇ ਹਾਂ ਨਾ ਕਿੰਨੇ ਕਿੰਨੇ ਕੱਪੜੇ ਪਾ ਕੇ ਰੱਖ ਦਿਆਂਗੇ, ਉਦੋਂ ਉਹ ਸਰਦ ਰਾਤਾਂ ਸੀਗੀਆਂ, ਤਨ ਦੇ ਉੱਤੇ ਬਸ ਇੱਕੋ ਉਹ ਕੱਪੜੇ ਸੀਗੇ, ਨੰਗੇ ਪੈਰ ਸੀ। ਤੇ ਹੁਣ ਤਾਂ ਚਲੋ ਬੁਰਜ ਦਾ ਜਿਹੜਾ ਆਪਾਂ ਆਕਾਰ ਦੇਖਦੇ ਹਾਂ ਉਹ ਵੱਖਰਾ ਗਾ। ਖੈਰ ਉਹ ਕਾਰ ਸੇਵਾ ਦੇ ਨਾਂ ਤੇ ਕੀ ਕੀਤਾ ਗਿਆ ਉਹ ਇੱਕ ਵੱਖਰਾ ਵਿਸ਼ਾ, ਕੱਲ੍ਹ ਵੀ ਆਪਾਂ ਗੱਲ ਕੀਤੀ, ਉਹਦੇ ਤੇ ਆਪਾਂ ਕੋਈ ਗੱਲ ਨਹੀਂ ਕਰਾਂਗੇ ਵੀ ਕਿਵੇਂ ਦੇ ਉਦੋਂ ਹਾਲਾਤ ਹੋਣਗੇ ਹਨਾ, ਕਿੱਡੇ ਵੱਡੇ ਜਿਗਰੇ ਹੋਣਗੇ ਜਿਹੜੇ ਉਹਨਾਂ ਦੇ ਕਿ ਇੰਨੀ ਛੋਟੀ ਉਮਰ ਦੇ ਵਿੱਚ ਵੀ ਡੋਲੇ ਨਹੀਂ। ਸ਼ਾਇਦ ਹੁਣ ਆਪਾਂ ਤਾਂ ਬਹੁਤੇ, ਖੈਰ ਮੈਨੂੰ ਇਹ ਕਹਿਣੀ ਨਹੀਂ ਚਾਹੀਦੀ, ਬਹੁਤਿਆਂ ਨੂੰ ਚੰਗੀ ਵੀ ਨਹੀਂ ਲੱਗਣੀ, ਵੀ ਇਹ ਦੇਖੀਏ ਹਨਾ ਵੀ ਜੇ ਉਹਨਾਂ ਨੇ ਧਰਮ ਦੀ ਰਾਖੀ ਤੇ ਗੁਰੂ ਪਾਤਸ਼ਾਹੀ ਦੇ ਸਿਖਾਏ ਹੋਏ ਅਸੂਲਾਂ ਦੇ ਅਸੂਲਾਂ ਨੂੰ ਬਸ ਪੁਗਾਉਣ ਲਈ ਜਿਹੜੇ ਆਪਣੀ ਜਾਨਾਂ ਕੁਰਬਾਨ ਦਿੱਤੀਆਂ। ਤੇ ਬਹੁਤੇ ਤਾਂ ਮੇਰੇ ਖਿਆਲ ਨਾਲ ਜਿਹੜੇ ਇੱਥੇ ਸੱਜਣ ਆਪਾਂ ਆਉਂਦੇ ਵੀ ਆ ਹਨਾ, ਇੱਕ ਦਿਨ ਪਹਿਲਾਂ ਨਾਈ ਦੀ ਦੁਕਾਨ ਤੇ ਜਾ ਕੇ ਆਏ ਨੇ ਆ ਕਿ ਥੋੜ੍ਹਾ ਜਿਹਾ ਗੁਰੇਜ਼ ਕਰੀਏ ਤੇ ਕੋਸ਼ਿਸ਼ ਕਰੀਏ ਜਿੰਨਾ ਹੋ ਸਕੇ ਅਸੀਂ ਘੱਟੋ ਘੱਟ ਚਲੋ ਸਾਬਤ ਸੂਰਤ ਹੋਈਏ ਹਨਾ, ਆਪਣੇ ਮੂੰਹ ਸਿਰ ਸਮਾਰ ਲਈਏ ਜਿੰਨਾ ਕੁ ਹੋ ਸਕਦਾ ਗਾ। ਖੈਰ ਕੋਈ ਬਹੁਤਾ ਗਿਆਨ ਵੰਡਣ ਵਾਲੇ ਤਾਂ ਆਪਾਂ ਹੈ ਨਹੀਂ ਗੇ, ਤੇ ਪਰ ਇੰਨਾ ਇੱਥੇ ਗੁਰੇਜ਼ ਕਰੀਏ ਕਿ ਮਾੜਾ ਮੋਟਾ ਫੈਸ਼ਨ ਫੂਸ਼ਨ ਕਰਕੇ ਆਉਣ ਤੋਂ ਜਿੰਨਾ ਕੁ ਕਰ ਸਕਦੇ ਹੈਗੇ ਆਪਾਂ ਸਾਦੇ ਪਕਵਾਨ ਰੱਖੇ, ਸਾਦਾ ਜੀਵਨ ਇੱਥੇ ਜੀ ਕੇ ਹਲੀਮੀ ਨਾਲ ਨਮਸਕਾਰ ਕਰਕੇ ਜਾਈਏ, ਸਿਜਦਾ ਕਰਕੇ ਜਾਈਏ। ਇਸ ਵਕਤ ਮੈਂ ਬਾਬਾ ਮੋਤੀ ਰਾਮ ਮਹਿਰਾ ਜੀ ਪਾਰਕ ਬਣਿਆ ਹੋਇਆ ਹੈਗਾ, ਠੰਡੇ ਬੁਰਜ ਦੇ ਬਿਲਕੁਲ ਪਿਛਲੇ ਪਾਸੇ ਬੈਕਗਰਾਉਂਡ ਤੇ ਇਹ ਜਗ੍ਹਾ ਆ ਜਾਂਦੀ ਹੈ ਬੈਕ ਸਾਈਡ ਤੇ, ਤੇ ਇਹ ਪਾਰਕ ਹੈਗਾ ਉਹਨਾਂ ਦਾ ਯਾਦਗਾਰੀ ਪਾਰਕ ਬਣਿਆ ਹੋਇਆ ਭਾਈ ਮੋਤੀ ਰਾਮ ਮਹਿਰਾ ਜੀ, ਉਹ ਜਿਨ੍ਹਾਂ ਨੇ ਜਦੋਂ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਇੱਥੇ ਠੰਡੇ ਬੁਰਜ ਦੇ ਵਿੱਚ ਕੈਦ ਹੁੰਦੇ ਆ ਨਾ, ਤਾਂ ਆਪਣੇ ਘਰ ਵਾਲੀ ਤੇ ਆਪਣੇ ਮਾਤਾ ਦੇ ਜਿਹੜੇ ਜੇਵਰਾਤ ਗਹਿਣੇ ਸੀਗੇ ਉਹ ਜਿਹੜੇ ਇੱਥੇ ਸਿਪਾਹੀ ਸੀਗੇ ਉਹਨਾਂ ਨੂੰ ਦਿੱਤੇ ਹੈਗੇ ਤਾਂ ਕਿ ਉਹ ਦੁੱਧ ਪਿਆ ਸਕਣ। ਗਰਮ ਦੁੱਧ ਦੀ ਸੇਵਾ ਕਰਦੇ ਹੁੰਦੇ ਸੀ ਇੱਥੇ। ਤੇ ਬਾਅਦ ਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਗਾ, ਮਾਤਾ ਜੀ ਸ਼ਹੀਦ ਹੋ ਜਾਂਦੇ ਹੈਗੇ, ਤਾਂ ਫਿਰ ਇਹਨਾਂ ਦਾ ਜਿਹੜਾ ਪਰਿਵਾਰ ਸੀਗਾ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਉਹ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਦਾ ਇਹ ਯਾਦਗਾਰੀ ਜਿਹੜਾ ਸਾਰਾ ਉਹ ਪਾਰਕ ਬਣਿਆ ਹੋਇਆ ਹੈਗਾ। ਤੇ ਹੁਣ ਚੱਲਦੇ ਆਂਗੇ ਆਪਾਂ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ, ਉਹ ਸਥਾਨ ਦਾ ਦਰਸ਼ਨ ਮੇਲਾ ਆਪਾਂ ਤੁਹਾਨੂੰ ਕਰਵਾਤਾ ਹਨਾ, ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤੇ ਇਹ ਤੋਂ ਬਾਅਦ ਫਿਰ ਬਿਬਾਨਗੜ੍ਹ ਸਾਹਿਬ ਜਿੱਥੇ ਗੁਰਦੁਆਰਾ ਸਾਹਿਬ ਹੋਣਾਗਾ, ਉੱਥੇ ਉਹਨਾਂ ਦੇ ਜਿਹੜੇ ਸਰੀਰ ਸੀ ਉਹਨਾਂ ਨੂੰ ਸਿੱਟ ਦਿੱਤਾ ਗਿਆ ਸੀ। ਉਸ ਥਾਂ ਤੇ ਚੱਲਦੇ ਹਾਂ, ਪਹਿਲਾਂ ਆਪਾਂ ਉਹਦਾ ਦਰਸ਼ਨ ਮੇਲਾ ਕਰਵਾਉਂਦੇ ਹਾਂ ਤੁਹਾਨੂੰ। ਹੁਣ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਦੇ। ਸਾਹਮਣੇ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਹ ਉਹ ਸਥਾਨ ਹੈਗਾ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਤੇਰਾਂ ਪੋਹ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈਗਾ। ਪਹਿਲਾਂ ਨੀਹਾਂ ਦੇ ਵਿੱਚ ਚਿਣਿਆ ਜਾਂਦਾ, ਫਿਰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਂਦਾ। ਇੱਥੇ ਉਹਨਾਂ ਦੇ ਜਿਹੜੇ ਸਰੀਰ ਆਗੇ ਉਹ ਸਿੱਟ ਦਿੱਤੇ ਗਏ ਸੀ। ਇੱਕ ਨਦੀ ਵਗਦੀ ਹੁੰਦੀ ਸੀ ਹੰਸਲਾ ਨਦੀ, ਹੰਸਲਾ ਨਦੀ ਦੇ ਕਿਨਾਰੇ ਤੇ ਸਿੱਟ ਦਿੱਤੇ ਸੀ ਤੇ ਬਾਅਦ ਚ ਕਹਿੰਦੇ ਵੀ ਸ਼ੇਰਾਂ ਨੇ ਜਿਹੜੀ ਉਹ ਰਾਖੀ ਕੀਤੀ ਸੀਗੀ। ਚੱਲ ਕੇ ਗੁਰਦੁਆਰਾ ਸਾਹਿਬ ਦਾ ਦਰਸ਼ਨ ਮੇਲਾ ਕਰਵਾਉਂਦੇ ਆ।
ਚਮਕੌਰ ਦੀ ਗੜੀ ਵਿੱਚ ਮਾਰ ਦਿੱਤਾ, ਉਹਨੇ ਮਾਰ ਦਿੱਤਾ, ਆ ਉਹਦਾ ਸਿਰ ਪਿਆ ਤੇ ਆ ਉਹਦੇ ਪੁੱਤ ਕਤਲ ਕੀਤੇ ਹੋਏ ਆ ਕਤਲ। ਜਦੋਂ ਇਹ ਗੱਲ ਕਹੀ ਨਾ ਤੇ ਸਾਹਿਬਜ਼ਾਦਾ ਫਤਿਹ ਸਿੰਘ ਕਹਿਣ ਲੱਗਾ, ਕਹਿੰਦਾ ਸੂਬਿਆ ਸਾਡੇ ਬਾਪੂ ਨੂੰ ਕੋਈ ਮਾਰ ਨਹੀਂ ਸਕਦਾ, ਸਾਡੇ ਬਾਪੂ ਨੂੰ ਕੋਈ ਝੁਕਾ ਨਹੀਂ ਸਕਦਾ।
ਓਏ ਐਡਾ ਬੁਰਾ ਹਾਲ ਧੱਕੇ ਦਾ, ਅੱਧਾ ਜਾਮ ਟਰੈਕਟਰਾਂ ਕਰਕੇ ਆ ਇਹ। ਆਹ ਹਾਲ ਹੈ। ਧੱਕੋ ਧੱਕੀ ਕੰਮ, ਦੋਨੇ ਪਾਸੇ ਜਾਮ। ਓ ਬਾਈ ਓਏ ਨਾ ਕਰੋ
ਹਟ ਯਾਰ ਓਏ।
ਬਾਈ ਓਏ ਬਾਈ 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 ਓਏ, ਖੜ ਜਾ ਖੜ ਜਾ। ਤੇ ਆਹ ਹਾਲ ਹੈ। ਬਾਹਰਲੇ ਪਾਸੇ ਦੇਖਦੇ ਹਾਂ, ਮੁੜ ਕੇ ਉਹ ਲੈ ਜਾਣਗੇ ਮੈਨੂੰ।
ਮੈਂ ਫੜਾਈ ਨਾ ਤਾਂ।
ਪਾਕਿਸਤਾਨ ਦਾ ਦਰਸ਼ਨ ਮੇਲਾ ਕਰਦੇ ਹੋਏ ਹੁਣ ਆਪਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਕੋਲੇ ਪਹੁੰਚਿਆ। ਉਹ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਸੀ। ਦੀਵਾਨ ਟੋਡਰਮੱਲ ਜੀ ਹੋਰਾਂ ਨੇ ਸੋਨੇ ਦੀਆਂ ਮੋਹਰਾਂ ਨੂੰ ਖੜੀਆਂ ਕਰਕੇ ਪਹਿਲਾਂ ਵਿਛਾਈਆਂ ਸੀ, ਬਾਅਦ ਦੇ ਵਿੱਚ ਖੜੀਆਂ ਕਰਕੇ ਜਗ੍ਹਾ ਖਰੀਦੀ ਤੇ ਫਿਰ ਸੰਸਕਾਰ ਕੀਤਾ ਗਿਆ। ਉਹ ਸਥਾਨ ਦਾ ਦਰਸ਼ਨ ਮੇਲਾ ਹੁਣ ਕਰਾਉਂਦੇ ਆ। ਇਸ ਵਾਰ ਦੇਖਦੇ ਆ ਭਾਵੇਂ ਆਪਾਂ ਮੱਥਾ ਟੇਕਿਆ, ਜਿਵੇਂ ਹੁਣ ਸਵੇਰੇ ਠੰਡੇ ਬੁਰਜ ਵਾਲੇ ਪਾਸੇ ਮੱਥਾ ਟੇਕਿਆ ਤਾਂ ਉੱਥੇ ਵੀ ਆਪਾਂ ਨੂੰ ਤਕਰੀਬਨ ਦੋ ਘੰਟੇ ਲੱਗੇ। ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਦੋ ਘੰਟਿਆਂ ਨੂੰ ਲੱਗਿਆ। ਭੋਰਾ ਸਾਹਿਬ ਦੇ ਵਿੱਚ ਜਾਣ ਨੂੰ ਵੀ ਅੱਧਾ ਪੌਣਾ ਘੰਟਾ ਲੱਗ ਰਿਹਾ ਸੀ। ਪਤਾ ਨਹੀਂ ਤਾਂ ਵੀ ਸੰਗਤ ਇਸ ਵਾਰੀ ਲੱਗ ਰਹੀ ਬਹੁਤ ਜ਼ਿਆਦਾ ਆਈ ਹੈ ਜੀ, ਮਤਲਬ ਜਿਹੜੇ ਆਉਂਦੇ ਰਹਿੰਦੇ ਆ। ਆਪਾਂ ਤਾਂ ਚਲੋ ਬਹੁਤ ਟਾਈਮ ਬਾਅਦ ਆਏ ਹਾਂ ਸ਼ਹੀਦੀ ਜੋੜ ਮੇਲਿਆਂ ਤੇ, ਪਹਿਲਾਂ ਅੱਗੇ ਪਿੱਛੇ ਮੱਥਾ ਟੇਕ ਜਾਂਦੇ ਹੁੰਦੇ ਆ, ਪਰ ਲੰਘ ਜਾ ਵੀਰੇ, ਲੰਘ ਜਾ, ਲੰਘ ਜਾ। ਪਰ ਦੇਖਣ ਦੇ ਵਿੱਚ ਉਹ ਵੀ ਇਹੀ ਕਹਿ ਰਿਹਾ ਵੀ ਇਸ ਵਾਰੀ ਸੰਗਤ ਦਾ ਜਿਹੜਾ ਰਸ਼ ਆ ਉਹ ਜ਼ਿਆਦਾ ਗਾ ਤੇ ਜਿਹੜੀ ਸਫਰੇ ਸ਼ਹਾਦਤ ਆ ਉਹਦੇ ਨਾਲ ਲਗਾਤਾਰ ਵੱਧ ਤੋਂ ਵੱਧ ਲੋਕ ਜਿਹੜੇ ਉਹ ਜੁੜਦੇ ਜਾ ਰਹੇ ਹੈਗੇ। ਕੋਸ਼ਿਸ਼ ਕਰੀਏ ਹਨਾ ਵੀ ਜਿਹੜੇ ਆਪਣੇ ਔਗੁਣ ਆਗੇ ਅੰਦਰ ਔਗਣ ਆਗੇ ਉਹਨਾਂ ਨੂੰ ਦੂਰ ਕਰਨ ਲਈ ਇੱਥੇ ਅਰਦਾਸਾਂ ਕਰੀਏ ਤੇ ਕੋਸ਼ਿਸ਼ ਕਰੀਏ। ਜੇ ਕੋਈ ਦਾਤ ਲੈਣ ਆਇਆ ਤਾਂ ਗੁਰਸਿੱਖੀ ਦੀ ਦਾਤ ਲੈ ਕੇ ਚੱਲੀਏ। ਤੇ ਹੁਣ ਇੱਧਰ ਪਹਿਲਾਂ ਜੋੜੇ ਜਮ੍ਹਾਂ ਕਰਾਉਂਦੇ ਆ ਤੇ ਇਹ ਤੋਂ ਬਾਅਦ ਆਪਾਂ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦੇ ਦਰਸ਼ਨ ਮੇਲਾ ਕਰਦੇ ਆ। ਸਥਾਨਾਂ ਦਾ ਦਰਸ਼ਨ ਮੇਲਾ ਆਪਾਂ ਤੁਹਾਨੂੰ ਕਰਵਾਤਾ, ਦਸ, ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਦਾ ਜਿਹੜਾ ਇਤਿਹਾਸ ਸੀਗਾ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ। ਇਸ ਵਕਤ ਜਿਹੜੀ ਕੱਲ ਇਹ ਅਸੀਂ ਵੀਡੀਓ ਖਤਮ ਨਹੀਂ ਸੀ ਕੀਤੀ ਕਿਉਂਕਿ ਰਾਤ ਹਨੇਰਾ ਕਾਫੀ ਹੋ ਗਿਆ ਸੀ, ਹੁਣ ਅਗਲੀ ਸਵੇਰ ਦੇ ਵਿੱਚ ਵੀਡੀਓ ਖਤਮ ਕਰ ਰਹੇ ਹਾਂ। ਤੇ ਕੱਲ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੇ ਸੰਪੂਰਨ ਜਿਹੜਾ ਕੰਪਲੀਟ ਤੇਰਾਂ ਪੋਹ ਦਾ ਇਤਿਹਾਸ ਹੈ ਵੀ ਕਿਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਕਿਵੇਂ ਇਹ ਤੋਂ ਬਾਅਦ ਤੇ ਕਿਵੇਂ ਤਸੀਹੇ ਦਿੱਤੇ ਗਏ, ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਸਥਾਨ ਕਿਉਂ ਚੁਣਿਆ ਗਿਆ ਉਹਨਾਂ ਦੇ ਸੰਸਕਾਰ ਵਾਸਤੇ, ਉਹ ਕੱਲ ਦੀ ਵੀਡੀਓ ਦੇ ਵਿੱਚ ਆ। ਤੇ ਬਾਕੀ ਇੱਕ ਵਾਰੀ ਜਿਵੇਂ ਕੱਲ ਆਪਾਂ ਬੇਨਤੀ ਕੀਤੀ ਸੀਗੀ ਹਨਾ, ਜਦੋਂ ਆਉਂਦੇ ਹੋ ਮੱਥਾ ਟੇਕਦੇ ਹੋ ਹਲੀਮੀ ਰੱਖਿਓ, ਕਿਉਂਕਿ ਇਹ ਸਥਾਨ ਬਹੁਤ ਮਹੱਤਵਪੂਰਨ ਆ। ਆਪਣੇ ਬੱਚਿਆਂ ਨੂੰ ਜੇਕਰ ਲੈ ਕੇ ਆਉਂਦੇ ਹੋ, ਇਹ ਨਾ ਹੋਵੇ ਅਸੀਂ ਇਕੱਲਾ ਮੇਲਾ ਦਿਖਾਉਣ ਲਈ ਆਈਏ, ਇੱਥੇ ਆ ਕੇ ਇਹਨਾਂ ਸਥਾਨਾਂ ਦਾ ਮਹੱਤਵ ਸਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਹੈਗਾ, ਕਿਵੇਂ ਇਹਨਾਂ ਸਥਾਨਾਂ ਦੇ ਕਰਕੇ ਪੰਜਾਬ ਦੀ ਨੀਂਹ ਜਾਂ ਸਿੱਖੀ ਦੀਆਂ ਨੀਹਾਂ ਮਜ਼ਬੂਤ ਹੋਈਆਂ, ਉਹ ਸਾਰਾ ਕੁਝ ਆਪਦੇ ਜਵਾਕਾਂ ਨੂੰ ਜਾਂ ਫਿਰ ਜਿਹਦੇ ਨਾਲ ਵੀ ਆਉਂਦੇ ਆਗੇ ਹਨਾ ਉਹਨਾਂ ਨੂੰ ਨਾਲ ਦੀ ਨਾਲ ਦੱਸੀਏ ਸਥਾਨਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਇਹਨਾਂ ਦਾ ਰੋਲ ਕੀ ਹੈਗਾ ਤੇ ਅਸੀਂ ਜ਼ਿੰਦਗੀ ਨੂੰ ਇਹਨਾਂ ਦੇ ਮੁਤਾਬਕ ਢਾਲਣਾ ਕਿਵੇਂ ਹੈਗਾ। ਮਿਲਾਂਗੇ ਕੱਲ ਆਪਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।